ਜੀ ਅੱਜ ਹੈ ਦਲੀਏ ਦਾ ਲੰਗਰ ਲਾਣਾ, ਕਹਿੰਦੇ ਮੀਂਹ ਨਹੀਂ ਪੈਂਦਾ ਤੇ ਦਲੀਆ ਫਿਆ ਕੇ ਲੈ ਕੇ ਆਏ ਆ। ਹੁਣ ਇਹ ਨਹੀਂ ਪਤਾ ਲੱਗਦਾ ਦਲੀਆ ਕਿ ਆਟਾ, ਕਹਿੰਦੇ ਦਲੀਆ ਵਾ ਇਹਨੂੰ, ਪਰ ਹੁਣ ਇਹਦਾ ਸਾਡਾ ਕਾਤੀ ਭਾਜੀ ਆ, ਇਹਨਾਂ ਨੇ ਆਪੇ ਹੀ ਚੱਕੀ ਤੇ ਕਰ ਦੇਣਾ। ਇਹਨਾਂ ਨੇ ਕਹਿੰਦੇ ਵਾਧਾ ਘਾਟਾ ਕਰ ਦਿਆਂਗੇ, ਕੋਈ ਗੱਲ ਨਹੀਂ। ਤੇ ਮੁੰਡੇ ਠੂਠੀ ਕੱਟ ਰਹੇ ਆ, ਕਹਿੰਦੇ ਠੂਠੀਆਂ ਪਾਣੀਆਂ ਥੋੜੀ ਮੋਟੀ ਰੱਖੋ ਜਰਾ ਬੰਦੇ ਦੇ ਮੂੰਹ ਜਾਵੇ ਪਤਾ ਵੀ ਲੱਗੇ।
ਇਹ ਬੰਦਾ ਬਲੌਗ ਬਣਾਦਾ ਤੇ ਮੈਂ ਕਿਹਾ ਘਰੇ ਫੋਨ
ਹਾਂ, ਤੇ ਇੱਧਰ ਲੰਗਰ ਤਿਆਰ ਹੁੰਦਾ, ਜਿਹੜੇ ਬੰਦਿਆਂ ਨੇ ਇੱਧਰ ਦੂਜਾ ਕਰਨਾ, ਮਤਲਬ ਲੰਗਰ ਤਿਆਰ ਕਰਨਾ, ਦਲੀਏ ਦਾ ਜੱਗ ਦਲੀਆ ਤਿਆਰ ਕਰਨਾ, ਤੇ ਉਹਨਾਂ ਲਈ ਲੰਗਰ ਵੀ ਤਿਆਰ ਹੁੰਦਾ। ਤੇ ਘੱਟੋ ਘੱਟ ਤਿੰਨ ਚਾਰ ਦਿਨ ਹੋ ਗਏ ਮੀਂਹ ਨਹੀਂ ਪਿਆ ਤੇ ਬਾਹਲਾ ਹੀ ਬੁਰਾ ਹਾਲ ਆ, ਗਰਮੀ ਕਹਿੰਦੀ ਆ। ਕੀ ਕੀ ਲਿਆਂਦਾ ਬਈ? ਲਿਆ ਸਮਾਨ ਕਿਹੜਾ ਕਿਹੜਾ? ਅੱਛਾ,
ਮੁੱਲਾ ਭਾਜੀ ਉੱਧਰ ਕੇ ਕਦੇ ਨਹੀਂ ਆਣਾ, ਅੱਜ ਆਣਾ ਤਾਂ ਸਾਰੀ ਡਿਊਟੀ ਇਹਦੀ।
ਮੈਂ ਗਿਆ ਨਹੀਂ ਕੰਮ ਤੇ ਅੱਜ ਦੀਪ,
ਪੱਚੀ ਕਿਲੋ
ਗਿਆ ਨਹੀਂ ਮੈਂ ਇੱਥੇ ਗਿਆ ਸੀਗਾ, ਟੈਸਟ ਜਿਹਾ ਕਰਾਉਣਾ ਸੀ ਤੇ ਆ ਆਉਂਦੇ ਨੂੰ ਮੈਂ ਇੱਥੇ ਖੜੇ ਸੀਗੇ ਮੁਰੇ, ਕਹਿੰਦੇ ਦਲੀਆ ਬਣਾਉਣਾ, ਮੈਂ ਕਿਹਾ ਚੱਲ ਭਰਾਵਾ।
ਗਰਮੀ ਵੀ ਜ਼ਿਆਦੇ ਆ। ਹੂੰ, ਨਹੀਂ ਨਹੀਂ ਵਧੀਆ।
ਡੇਢ ਕਿਲੋ ਘੇ ਦੇਸੀ।
ਅੱਛਾ ਚੱਲ ਕੋਈ ਨਹੀਂ, ਦੇਖਦੇ ਆ।
ਦੇਸੀ ਘਿਓ।
ਲੈ ਵੀ ਪ੍ਰਧਾਨ ਆ ਗਿਆ ਸਾਡਾ, ਦਲੀਆ ਕਮੇਟੀ ਦਾ ਪ੍ਰਧਾਨ।
ਬੈਠੋ ਭਾਈ, ਤੁਸੀਂ ਕੱਟੋ।
ਤੇ ਭਾਜੀ ਲੱਗ ਪਿਆ ਦਲੀਆ ਸਾਫ਼ ਕਰਨ।
ਪੰਜ ਚਾਰ ਕਿਲੋ ਹੋਊਗਾ।
ਹੁਣੇ ਫੇਰ ਕੇ ਲੈਂਦਾ ਤਾਜ਼ਾ ਹੀ ਤਾਜ਼ਾ ਕੰਮ ਬੱਲੂ ਕੋਲੋਂ।
ਹਾਂ, ਨਹੀਂ ਨਹੀਂ ਵਧੀਆ ਨਾ, ਵਧੀਆ ਨਿਕਲ ਗਿਆ।
ਹੋਰ ਕਿਆ।
ਹੂੰ, ਆ ਜਾ ਪੱਪੂ ਭਾਜੀ,
ਆ ਜਾ ਇੱਧਰ ਨੂੰ ਹੀ ਆ ਜਾ, ਬਣਾਉਣੇ ਫਿਰ ਉਧਰ ਹੀ ਆ, ਉਹਦਾ ਇੱਥੇ ਹੀ ਛਾਣ ਲੈਂਦੇ ਆ।
ਆ ਗਿਆ ਆ ਗਿਆ ਆ ਗਿਆ ਕਾਰੀਗਰ ਆ ਗਿਆ।
ਆ ਜਾਓ ਆ ਜਾਓ ਮਹਾਰਾਜ, ਆ ਜਾਓ।
ਲਓ ਵੀ
ਆ ਜਾ ਤਜਿੰਦਰਾ, ਵਧੀਆ ਵਧੀਆ, ਤੂੰ ਵੀ ਆ ਜਾ, ਨਾਲੇ ਹਲਵਾਈ ਹੈਗਾ ਉਹ ਵੀ।
ਕਿੱਦਾਂ?
ਉਹ ਆਪਣਾ
ਗਰਮੀ ਆ, ਜਾਨਵਰ
ਗਰਮੀ ਬਹੁਤ ਆ। ਹੂੰ,
ਬੈਲਟ ਲਾ ਦਿੰਦੇ ਨਾ, ਲੱਤ ਤੱਕ ਮਾਰੀ ਆ।
ਇਹਦੇ ਗੁੱਡਾ ਵੀ ਤਿਆਰ ਹੁੰਦਾ, ਇੱਧਰ ਆ ਜਾ, ਗੁੱਡੇ ਵੱਲ ਨੂੰ ਵੀ ਆ ਜਾ।
ਗੁੱਡਾ ਵੀ ਦੇਖ ਲੈ ਭਰਾਵਾ। ਸਤਿ ਸ਼੍ਰੀ ਅਕਾਲ ਜੀ।
ਸਾਡਾ ਬਲੌਗ ਦੇਖੋ ਜੀ। ਮੈਂ ਤਾਂ ਦੇਖਿਆ ਹੀ ਨਹੀਂ ਇੱਧਰ ਤੇ ਕਿੱਧਰ।
ਆਹ ਮੁੰਡੇ ਨੇ ਗੁੱਡਾ ਤਿਆਰ ਕੀਤਾ ਜੀ, ਪਰ ਇਹ ਆ ਕੀ ਕਰੇ, ਲੰਗੜਾ ਸੀ, ਇੱਕ ਲੱਤ ਛੋਟੀ ਹੋ ਗਈ,
ਆ ਉਹ ਵੀ ਤਾਂ ਹੀ ਹੋ ਗਈ।
ਲੱਤ ਛੋਟੀ ਹੈ, ਇੱਟ ਦੇ ਕੇ ਖੜਾ ਕਰਿਓ। ਉਹ ਤੇਰੀ ਉਹ ਤੇਰੀ
ਤਾਂ ਚਾਹੇ ਜਿੱਦਾਂ ਮਰਜ਼ੀ ਸੀ, ਬਣਾਇਆ ਤਾਂ ਦੋ ਲੱਤਾਂ ਤੇ ਖੜ ਕੇ ਹੀ ਆ।
ਮੇਰੇ ਵਾਂਗੂ ਹੁਣ ਕਰਦੀ ਆ ਵੇ ਹੁਣ।
ਇਹਨੇ ਆਪਣੇ ਆਪ ਨੂੰ ਬਣਾ ਲਿਆ।
ਕਹਿੰਦੇ ਤੂੰ ਕਿ ਬਣਾਇਆ ਤਾਂ ਦੋ ਲੱਤਾਂ ਤੇ ਖੜ ਕੇ ਆ।
ਇੱਥੇ ਪਾ ਪਾ
ਉਹ ਮੈਂ ਦੇਖਣ ਲੱਗਾ ਚਾਚਾ, ਹਲੇ ਤਾਂ ਨਾਪਣ ਲੱਗਾ।
ਲੈ ਵੀ ਮੁੰਡੇ ਨੇ ਕਰਤਾ ਗੁੱਡਾ ਸਿੰਘ ਤਿਆਰ। ਭਾਈ ਗੁੱਡਿਆ, ਹੁਣ ਕਿਹਾ ਉਹ ਇਹਨੂੰ ਰੱਬ ਕੋ ਜਾ ਕੇ। ਅੱਛਾ, ਥੋੜੀ ਲਾਈ ਥੱਲੇ ਇੱਟ ਲਾ ਕੇ ਇਹਨੂੰ ਵਿਚਾਰੇ ਨੂੰ ਖੜਾ ਕਰਦੇ ਆ, ਕਿਉਂਕਿ ਉਹ ਵਿਚਾਰਾ ਉਹ ਵੀ ਕੀ ਕਰੇ।
ਇੱਕ ਪਾਸੇ ਹੇਠ ਲਾਈ ਹੈ ਜਾਣੀ ਕਿੱਦਾਂ?
ਹਾਂ, ਏਦਾਂ ਨਾ ਇਹ ਡੇਪਿਆ, ਸੱਟ ਲੱਗ ਗਈ ਸੀ ਇਹਦੇ।
ਟੀਚਰ ਤਾਂ ਦੇਖ ਮੇਰਾ, ਮੈਂ ਆਪਣਾ ਹਿਸਾਬ ਹੀ ਦੱਸੂਗਾ।
ਠੀਕ ਹੈ।
ਤੇ ਉਹ ਵੀ ਉਦਾਂ ਵੀ ਛੋ- ਜਮਾਂਦਰੂ ਛੋਟਾ ਇਹ ਗੁੱਡਾ। ਲੈ ਵੀ ਭਾਈ ਕਹਿ ਆ ਲੈ ਵੀ ਕਹਿ ਗੁੱਡੇ ਨੂੰ ਕਹਿ ਭਾਈ ਭਾਈ ਪਾ ਦੇ।
ਕਿਰਪਾ ਕਰ ਦਿਓ ਮਹਾਰਾਜ, ਖਵਾਜਾ ਬਲੀ ਭਲੀ ਕਰਿਓ, ਇੰਨੇ ਬੰਦੇ ਸਾਡੇ ਅੱਗੇ ਆ ਦੇਖ ਲਓ, ਕਿਰਪਾ ਕਰ ਦਿਓ, ਚਾਹੇ ਸਾਡੇ ਥੋੜਾ ਥੋੜਾ ਪਵਾ ਦਿਓ ਅੱਜ ਵੀ।
ਪਾ ਦੇ ਭਰਾਵਾ। ਆ ਲਓ ਜੀ, ਦਲੀਆ ਹੋਣ ਲੱਗ ਪਿਆ ਤਿਆਰ। ਮੁੰਡਾ ਕਰਦਾ ਮਿਹਨਤ।
ਜਿੰਨੇ ਬੰਦੇ ਥੈਲੇ ਲਏ, ਥੈਲੇ ਸਭ ਖੇਤਾਂ ਜਾਣ ਚਾਹੀਦੇ।
ਇਹ ਬੰਦੇ ਫੇਰ ਦੁਬਾਰਾ ਅਰਦਾਸ ਕਰਨਾ, ਬਾਬਾ ਬੰਦ ਕਰ ਆਉਣਾ।
ਹਵਾ ਚੱਲਦੀ ਹੈ, ਜਾਮਣਾ ਦੀ ਛਾਂ ਆ, ਉਹ ਫੇਰ ਵੀ ਗਾਈ ਦੀ ਜੀਭ ਕੱਢੀ।
ਗਰਮੀ ਬਹੁਤ ਜ਼ਿਆਦਾ ਸੀ।
ना तो नहीं चले किसी पैसे जाइए।
ਠੂਠੀ ਠੂਠੀ ਵੀ ਠਹਿਰ ਕੇ ਪਾਣੀ ਹੈ ਬਿੱਲੇ। ਹਾਂ, ਠੀਕ ਆ। ਲੈ ਵੀ ਸੇਵਾਦਾਰ ਡਟੇ ਪਏ ਆ। ਲਿਓ ਜੀ, ਦਾਖ ਲਿਆਂਦੀ ਹੈ। ਠੀਕ ਆ।
ਉਹ ਭਰ ਕੇ ਰੱਖੀਆਂ ਕਹਿੰਦੇ ਤੇ ਜਾਣੇ ਪਾਣੀ ਮੰਗਣਾ।
ਚਲੋ।
ਸੇਵਾ ਅਸਲੀ ਤੇਰੀ ਲੱਗਣੀ ਆ।
ਉਹ ਪਿਆ ਪਰਲੇ ਪਾਸੇ ਨੂੰ ਇੱਕ ਡਰੇਨ। ਲੈ ਵੀ ਆ ਤਾਂ ਕਾਫੀ ਭਾਜੀ ਇਹਨਾਂ ਦੇ ਘਰ ਦਾ ਨੰਬਰ ਤਿੰਨ ਸੌ ਇਕੱਤੀ। ਭਾਜੀ ਵਾਲਾ ਦਰਵਾਜ਼ੇ ਦਾ ਤੇਰੇ ਦਾ ਨੰਬਰ ਆ। ਜਿਹੜੇ ਨੰਬਰ ਆ ਨਾ, ਪਹਿਲਾਂ ਘਰਾਂ ਦੇ ਵਿੱਚ ਇਹ ਨੰਬਰ ਲਾ ਕੇ ਜਾਂਦੇ ਹੁੰਦੇ ਸੀ ਇਦਾਂ, ਹੁਣ ਨਹੀਂ ਲੱਗਦੇ ਹੈਗੇ। ਮੇਰੇ ਖਿਆਲ 'ਚ ਅਹ, ਸਰਕਾਰੀ ਮੁਲਾਜ਼ਮ ਆਉਂਦੇ ਹੁੰਦੇ ਸੀ ਤਾਂ ਇਹਨਾਂ ਨੂੰ ਕੁਛ ਕਹਿੰਦੇ ਹੁੰਦੇ ਸੀ ਜਦੋਂ ਲਾਉਂਦੇ ਹੁੰਦੇ ਸੀਗੇ, ਤਾਂ ਇਹ ਨੰਬਰ ਲਾ ਕੇ ਜਾਂਦੇ। ਮੈਂ ਵੀ ਦੱਸੂਗਾ ਵਿੱਚ
ਪਲਾਟ ਲਾਉਣੇ ਪੈਣੇ।
ਸੀ ਜਨੇ ਕੱਛਾ ਪਾ ਕੇ
ਹੁਣ ਲੋਕੀ ਹਜੇ ਕੋਈ ਪਰਵਾਹ ਨਹੀਂ ਕਰਦੇ, ਟੂਟੀਆਂ ਖੁੱਲੀਆਂ ਫਿਰਦੀਆਂ।
ਉਹ ਜਾਣਾ ਸੀ ਮੁੰਡੇ ਦੇ ਨਾਲ। ਜਾਓ ਜਾਓ।
ਹਾਂ, ਚਲੋ ਮੈਂ ਹੁਣ ਸਾਡੇ ਦਾ।
ਇਹ ਗੁਜਰਾਤ ਦੇ ਹੋਟਲਾਂ ਦੇ ਕੰਮ ਕਰਿਓ ਆ, ਉਹ ਕੰਮ ਆਂਦਾ ਹੁਣ। ਇਹ ਸਾਡੇ ਪੱਪੂ ਭਾਜੀ ਆ, ਇਹ ਗੁਜਰਾਤ 'ਚ ਹੋਟਲਾਂ ਦੇ ਕੰਮ ਕਰਿਆ, ਬਹੁਤ ਟਾਈਮ ਲਾਇਆ ਇਹਨਾਂ ਨੇ। ਕਹਿੰਦੇ ਬਚਪਨ ਵੀ ਉਧਰ ਹੀ ਨਿਕਲਿਆ ਹੋਇਆ ਇਹਨਾਂ ਦਾ।
ਸ਼ੇਰੇ ਪੰਜਾਬ ਹੋਟਲ।
ਹਾਂ, ਛੋਟੀ ਉਮਰ 'ਚ ਹੀ ਚਲ ਗਿਆ ਸੀ ਗੁਜਰਾਤ 'ਚ। ਮਿਹਨਤ ਬਹੁਤ ਕਰੀ ਬਾਈ ਨੇ, ਅੱਜ ਫਲ ਲੱਗਿਆ। ਆ ਬੇਟਾ ਇਹਨਾਂ ਦਾ ਲੱਗਿਆ ਹੋਇਆ ਨਾਲ ਹਲਵਾਈ ਦਾ ਕੰਮ ਕਰਨ, ਇਹ ਵੀ ਕਾਰੀਗਰ ਬਣ ਗਿਆ।
ਨਹੀਂ ਫੁੱਲ ਜਾਣਾ ਹਜੇ ਹੋਰ।
ਅੱਜ ਸਵੇਰ ਤੋਂ ਮੰਨ ਲਓ ਕਿੰਨੇ ਵਜੇ ਆਏ ਸੀ? ਅੱਠ ਵਜੇ, ਅੱਠ ਵਜੇ ਆਈਆਂ ਇਹ ਮਿਰਚਾਂ ਤੋੜਨ। ਨਿਆਣੇ ਨਿੱਕੇ ਨਿੱਕੇ ਆ। ਕੱਲ੍ਹ ਤਾਂ ਮੈਂ ਇੰਨੀ ਗੌਰ ਨਹੀਂ ਕਰੀ, ਲੇਕਿਨ ਅੱਜ ਦੇਖਿਆ ਮੈਨੂੰ ਸਵੇਰੇ ਅੱਠ ਵਜੇ ਤੋਂ ਆਏ ਹੋ ਆ। ਇਹ ਦੋ ਹੀ ਜਾਣੀਆਂ, ਇਹ ਦੇਖ ਲਓ ਦੋਨੇ ਇਹ ਤੋੜੀਆਂ, ਦੋ ਬੋਰੇ ਤਕਰੀਬਨ ਤਕਰੀਬਨ ਤੋੜ ਚੁੱਕੀਆਂ ਇਹ। ਕੱਲ੍ਹ ਤੋੜਿਆ ਸੀ ਇਹਨਾਂ ਨੇ ਇੱਕ ਬੋਰਾ, ਬਾਕੀ ਡੈਰੀ ਤੇ ਲਿਖਿਓ ਹੋਇਆ ਕਿੰਨੇ ਕਿਲੋ ਹੋਈ ਇਹਨਾਂ ਦੀ ਸਾਰੀ ਹੈ ਨਾ। ਤੇ ਅੱਜ ਇਹਨਾਂ ਨੇ ਦੋ ਆ, ਘੱਟੋ ਘੱਟ ਨਹੀਂ ਤਾਂ ਮੇਰੇ ਹਿਸਾਬ ਨਾਲ ਚਾਲੀ ਪੰਜਾਹ ਕਿਲੋ ਤੋਂ ਘੱਟ ਨਹੀਂ ਇਹ ਤੋੜਦੀਆਂ, ਨਿੱਕੀ ਨਿੱਕੀਆਂ ਹੀ ਆ, ਮਿਹਨਤ ਆ। ਚਲੋ ਵੀ ਤੋੜ ਦੋ ਜਿਹੜੀਆਂ ਹੈਗੀਆਂ ਤੋੜਿਓ ਆ, ਬੂਟੇ ਨਾ ਤੋੜਿਓ। ਆ ਜਾ। ਅਸੀਂ ਨਾ ਹੋਰਾਂ ਦੀਆਂ ਵੀਡੀਓ ਦੇਖਦੇ ਹੁੰਦੇ ਸੀ ਵੀ ਮਿਰਚ ਐਨੀ ਦਿਖਾ ਲਿਓ ਆ, ਕਿਤੇ ਵੀਡੀਓ ਐਡਿਟ ਕਰ ਕਰਕੇ ਤੇ ਨਹੀਂ ਪਾਉਂਦੇ, ਲੇਕਿਨ ਅੱਜ ਪਤਾ ਲੱਗਿਆ ਕਹਿੰਦੇ ਮਿਹਨਤ ਕਰੋ ਬੰਦਾ ਤੇ ਫਲ ਜ਼ਰੂਰ ਲੱਗਦਾ। ਆਹ ਦੇਖ ਲਓ, ਮਿਹਨਤ ਤੇ ਮਿਹਨਤ ਜ਼ਰੂਰੀ ਆ ਤੇ ਇਹਦੀ ਲੋੜ ਨਹੀਂ ਵਿੱਚ ਕਹਿਣ ਦੀ। ਮਿਹਨਤ ਆ ਤਾਂ ਸਾਰਾ ਕੁਛ ਆ, ਜੇ ਮਿਹਨਤ ਨਹੀਂ ਤਾਂ ਕੁਛ ਨਹੀਂ ਗਾ। ਬਹੁਤ ਵਧੀਆ ਜਿਹੜੀ ਜਿਹੜੀਆਂ ਦਵਾਈਆਂ ਪਾਈਆਂ ਲੇਕਿਨ ਉਹਨਾਂ ਦੇ ਰਿਜ਼ਲਟ ਵਧੀਆ ਆਏ ਆ, ਤੇ ਉਹਦੇ ਨਾਲ ਜ਼ਿਆਦਾ ਮਿਹਨਤ ਆ। ਬੂਟੇ ਮੇਰੇ ਟੁੱਟਣ ਲੱਗ ਪਏ, ਮੈਂ ਤਦੀ ਲਈ ਉਹਨੂੰ ਕਹਿੰਦਾ ਵੀ ਛੇਤੀ ਛੇਤੀ ਤੋੜ ਦੋ ਤੇ ਜਿਹਦੇ ਨਾਲ ਮੈਨੂੰ ਮੇਰਾ ਨੁਕਸਾਨ ਨਾ ਹੋਵੇ, ਕਿਉਂਕਿ ਮੈਂ ਦੁਬਾਰਾ ਵੀ ਫਲ ਲੈਣਾ ਇਹਨਾਂ ਤੋਂ। ਆਪਾਂ ਇਹਨਾਂ ਕੁੜੀਆਂ ਦੀ ਕਰਦੇ ਸੀਗੇ ਨਾ ਵੀ ਮਿਹਨਤ ਕਰਦੀਆਂ, ਇਹਨਾਂ ਕੁੜੀਆਂ ਨੇ ਆ ਦੇਖੋ ਤੋੜਿਆ ਅਠਾਰਾਂ ਕਿਲੋ, ਅਠਾਰਾਂ ਤੇ ਪੰਜ ਪੰਜ, ਇੱਕ ਉਹ ਲਾਲ ਜਿਹੜੀ ਉਹਨੀ ਪੰਜ ਕਿਲੋ ਆ, ਲਾਲ ਵਾ, ਅਠਾਰਾਂ ਅਠਾਰਾਂ ਕਿਲੋ ਦੇ ਕੱਟੇ ਸੀ। ਤੇ ਕੱਲ੍ਹ ਇਹਨਾਂ ਨੇ ਤੋੜੀ ਸੀਗੀ ਗੁੜੀਆ, ਹਾਂ, ਕੱਲ੍ਹ ਅਠਾਈ ਕਿਲੋ ਤੋੜੀਆਂ ਸੀਆਂ, ਅੱਜ ਜ਼ਿਆਦਾ ਕਰ ਜ਼ੋਰ ਲਾਤਾ ਇਹਨਾਂ ਨੇ ਤੇ ਅੱਜ ਇਹਨਾਂ ਨੇ ਤਕਰੀਬਨ ਤਕਰੀਬਨ ਅਠਾਰਾਂ ਛੱਤੀ ਇਕਤਾਲੀ ਕਿਲੋ ਤੋੜਤੀਆਂ ਕੱਲ੍ਹ ਜਿੰਨੀ। ਇਹ ਤਕਰੀਬਨ ਥੋੜਾ ਫਰਕ ਪਾਤਾ ਇਹਨਾਂ ਨੇ।
ਆ ਗਏ ਬੱਚੇ।
ਨਹੀਂ, ਕੱਲ੍ਹ ਅਠਾਈ ਸੀ, ਅੱਜ ਇਕਤਾਲੀ ਹੈ, ਕਾਫੀ ਫਰਕ ਪਾ ਗਿਆ। ਬਹੁਤ ਲੜਦੇ ਆ ਵੀ ਇਹ।
ਦੋਨੇ ਹੀ?
ਕਿਹਨੇ ਕਿਹਨੇ ਇਹ ਰੀਲ।
पच्चीस साढ़े पच्चीस।